ਹਾਂਜੀ, ਕੱਲ ਏਐਸਆਈ ਕੁਲਵੰਤ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਦੇ ਸੰਬੰਧ ਵਿੱਚ ਇਲਾਕੇ ਵਿੱਚ ਸੀਗਾ, ਜਿਹਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਕਬਜ਼ੇ ਚੋਂ ਤੀਹ ਗ੍ਰਾਮ ਹੀਰੋਇਨ ਬਰਾਮਦ ਕਰਾਈ ਆ, ਜਿਸ ਦਾ ਨਾਮ ਰਾਜਵਿੰਦਰ ਸਿੰਘ ਉਰਫ ਸ਼ਾਮੂ, ਅ, ਵਾਸੀ ਬੁਢਲਾਡੇ ਦਾ ਰਹਿਣ ਵਾਲਾ ਗਾ। ਉਹ ਤੋਂ ਤੀਹ ਗ੍ਰਾਮ ਅਸੀਂ ਰਿਕਵਰ ਕਰਕੇ ਉਹਤੇ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ। ਉਹਦੀ ਅੱਗੇ ਪੁੱਛਗਿੱਛ ਤੇ ਅਸੀਂ ਦੋ ਵਿਅਕਤੀਆਂ ਦੇ ਖਿਲਾਫ ਹੋਰ ਕਾਰਵਾਈ ਕੀਤੀ ਹੈਗੀ। ਇੱਕ ਨੂੰ ਅਸੀਂ ਅਰੈਸਟ ਕਰ ਲਿਆ, ਜੋ ਉਸ ਨੂੰ ਮੋਦੀ ਵੀ ਕਹਿੰਦੇ, ਨਿਕਨੇਮ ਸਤਨਾਮ ਸਿੰਘ ਉਰਫ ਮੋਦੀ, ਤੇ ਦੋ ਦੋ ਗ੍ਰਾਮ ਅਸੀਂ ਉਸ ਤੋਂ ਵੀ ਰਿਕਵਰ ਕੀਤੀ ਆ, ਤੇ ਇੱਕ ਵਿਅਕਤੀ ਅਜੇ ਗ੍ਰਿਫਤਾਰ ਕਰਨਾ ਬਾਕੀ ਆ, ਜਿਹਨੂੰ ਅਸੀਂ ਉਨੱਤੀ ਚ ਨੋਮੀਨੇਟ ਕੀਤਾ ਗਾ, ਉਸ ਨੂੰ ਜਲਦੀ ਫੜ ਲਾਂਗੇ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਨੇ?
ਪਹਿਲਾਂ ਇਹ ਜਿਹੜਾ ਰਾਜਵਿੰਦਰ ਸਿੰਘ ਸ਼ਾਮੂ, ਇਹਦੇ ਖਿਲਾਫ ਵੀ ਤੇ ਜਿਹੜਾ ਮੋਦੀ ਹੈ, ਇਹਦੇ ਖਿਲਾਫ ਵੀ ਮੁਕੱਦਮੇ ਹੈਗੇ ਨੇ।
ਓਕੇ।